ਜਿੰਨੇ ਨਹੀਂ ਛਕੜਾ ਨਾ ਅਮਰਤਾ ਅੱਛਾ ਚਲੋ ਗੁਰੂ ਦੀ ਤੇ ਛੱਡੋ ਤੇ ਪਰਮੇਸ਼ਵਰ ਹੈ ਜਿਨ੍ਹਾਂ ਨੂੰ ਥਾਪੜਾ ਦੇ ਦਿੰਦਾ ਨਾ ਉਹਨਾਂ ਦਾ ਮੁਕਾਬਲਾ ਵੀ ਸਰੂਹੇ ਜ਼ਮੀਨ ਤੇ ਕੋਈ ਨਹੀਂ ਕਰ ਸਕਦਾ ਕੋਈ 1721 ਵੀ ਦੀ 1758 ਬਿਕਰਮੀ ਸੰਮਤ ਦੀ ਗੱਲ ਹੈ ਮੁਗਲਿਆ ਸਲਤਨਤ ਬਾਈ ਧਾਰ ਦੇ ਰਾਜਿਆਂ ਨੇ ਅਨੰਦਾਂ ਦੀ ਪੁਰੀ ਨੂੰ ਘੇਰ ਲਿਆ ਗੁਰੂ ਗੋਬਿੰਦ ਸਿੰਘ ਲੋਗੜ ਕਿਲੇ ਬੈਠੇ ਹੋਏ ਨੇ ਤੇ ਸਿਖਾ ਨੇ ਆ ਕੇ ਬੇਨਤੀ ਕੀਤੀ ਇਤਿਹਾਸ ਵਿੱਚ ਜ਼ਿਕਰ ਹੈ ਮਹਾਰਾਜ ਕੱਲ ਸੋਬਾ ਕੇਸਰੀ ਚੰਦ ਦਾ ਹਾਥੀ ਆਵੇਗਾ ਕਿਲੇ ਦਾ ਦਰਵਾਜ਼ਾ ਤੋੜ ਤੇ ਸ਼ਰਾਬ ਪਿਆ ਕੇ ਮਸਤ ਕੀਤਾ ਹੋਵੇਗਾ ਕੀ ਉਪਾ ਕਰਨਾ ਜੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ 1 ਲੱਖ ਗਿਣਤੀ ਕੋ ਜੋਦਾ ਪੁੰਨ 75000ਾ ਸੰਗ ਕੇਸਰੀ ਚੰਦ ਸੋ ਲੈ ਕੇ ਹੇਲਾ ਕਾਲਨ ਤਿਆਰਾ ਡੇਢ ਲੱਖ ਤੋਂ ਉੱਤੇ ਸੂਰਮਾ ਲੈ ਕੇ ਬਾਈ ਧਾਰ ਦੇ ਰਾਜੇ ਮੁਗਲਿਆ ਸਲਤਨਤ ਦੇ ਲੋਗ ਨਾਜ਼ਮ ਵਜ਼ੀਰ ਖਾਂ ਵਰਗੇ ਨੰਦਾਂ ਦੀ ਪੁਰੀ ਨੂੰ ਘੇਰਦੇ ਨੇ ਤੁਰੰਗ ਕੇਸਰੀ ਚੰਦ ਫੰਦਾਇਓ ਸਭ ਤੇ ਆਗੂ ਹੋਵੇ ਕੈ ਅੱਜ ਲੋਹ ਗੜ ਤੋੜੂ ਢਿੜਕੈ ਸਭਤ ਰਿਧੈ ਸਿਮਰਕੈ ਸੌ ਢਾਈ ਐ ਅੱਜ ਲੋਹ ਗੜ ਨੂੰ ਮਿੱਟੀ ਵਿੱਚ ਮਿਲਾ ਦਵਾਂਗਾ ਗੁਰੂ ਗੋਬਿੰਦ ਸਿੰਘ ਨੂੰ ਮਿੱਟੀ ਵਿੱਚ ਮਿਲਾ ਦਵਾਂਗਾ ਗੁਰਦੇਵ ਦਰਬਾਰ ਵਿੱਚ ਸੱਜੇ ਨੇ ਸਿੰਘ ਕਹਿੰਦੇ ਜੀ ਕਿੱਦਾਂ ਡਕਣਾ ਹਾਥੀ ਨੂੰ ਤੁਹਾਨੂੰ ਪਤਾ ਹਾਥੀ ਦੀ ਮਸਤੀ ਬੜੀ ਮਾੜੀ ਐ ਜੰਗਲਾਂ ਦੇ ਜੰਗਲ ਉਜਾੜ ਦਿੰਦਾ ਹੈ ਤੇ ਜੇ ਸ਼ਰਾਬ ਪਿਆ ਕੇ ਮਸਤ ਕੀਤਾ ਹੋਵੇ ਤੇ ਕੈਸੀ ਤਬਾਈ ਮਚਾਵੇਗਾ ਬੰਦਾ ਚੰਗਾ ਪੜਾ ਹੋਵੇ ਨਾ ਤੇ ਸ਼ਰਾਬ ਪੀਤੀ ਹੋਵੇ ਤੇ ਹਾਥੀ ਬਣ ਜਾਂਦਾ ਕਈ ਵਾਰ ਐਵੇਂ ਕੰਦਾ ਜਵਜਦਾ ਫਿਰਦਾ ਬੰਦੇ ਨੂੰ ਹੀ ਸਾਹਮਣਾ ਔਖਾ ਹੈ ਤੇ ਹਾਥੀ ਨੂੰ ਕਿਦਾਂ ਸੰਭੋਗੇ ਚਲੋ ਮਹਾਰਾਜ ਨੇ ਇਸ਼ਾਰਾ ਕੀਤਾ ਕਹਿੰਦੇ ਸਾਡਾ ਹਾਥੀ ਹੀ ਆਥੀ ਨੂੰ ਰੋਕੇਗਾ ਦੁਨੀ ਜਾਣਦਾ ਤੇ ਕੌਣ ਸੀ ਭਲਾ ਹਰ ਮੰਦਰ ਸਾਹਿਬ ਦੇ ਕੰਪਲੈਕਸ ਵਿੱਚ ਦਰਸ਼ਨੀ ਡਿਉੜੀ ਹੈ ਨਾ ਉਥੇ ਲਾਚੀ ਬੇਰ ਹੈ ਨਾ ਉਹ ਭਾਈ ਸਾਲੋ ਦੀ ਹੈ ਇਹ ਜਿਹੜਾ ਭਾਈ ਸਾਲੋ ਸੀ ਜਿਨੇ ਅੰਮ੍ਰਿਤ ਸਰਦੀ ਸਰੋਵਰ ਦੀ ਕਾਰ ਸੇਵਾ ਕਰਵਾਈ ਸੀ ਗੁਰੂ ਪਾਤਸ਼ਾਹ ਦੇ ਹੁਕਮ ਵਿੱਚ ਗੁਰੂ ਰਾਮਦਾਸ ਗੁਰੂ ਅਰਜਨ ਸਾਹਿਬ ਦਾ ਸੰਗੀ ਹੈ ਇਹਦਾ ਪੋਤਰਾ ਸੀ ਦੁਨੀ ਚੰਦ ਮਾਝੇ ਦੀ ਧਰਤੀ ਦਾ ਮਸੰਦ ਹੈ ਗੁਰਾਂ ਦੀ ਸੇਵਾ ਵਿੱਚ ਹੈ 500 ਜੋਧੇ ਕਲਗੀ ਧਰਨੇ ਦਿੱਤੇ ਨੇ ਅਗੰਮ ਔਰ ਕਿਲੇ ਵਿੱਚ ਬਿਠਾਇਆ ਹ ਹੁਣ ਜਦੋਂ ਇਹਦੇ ਨਾਲ ਅਮਰੀਕ ਸਿੰਘ ਆਨੰਦ ਸਿੰਘ ਸੁਜਾਨ ਸਿੰਘ ਸ਼ਵੇਗ ਸਿੰਘ ਵਰਗੇ ਮਜਾਇਲ ਸੂਰਮੇ ਨੇ ਇਹਦੇ ਕੰਨਾ ਵਿੱਚ ਖਬਰ ਪੈ ਗਈ ਵੀ ਤੂੰ ਕੱਲ ਨੂੰ ਦੁਨੀ ਚੰਦਾ ਹਾਥੀ ਨਾਲ ਲੜਨਾ ਹੈ ਜਿਹਦਾ ਰਾਂਗ ਉੱਡ ਗਿਆ ਕਹਿੰਦਾ ਮੁਗਲਾਂ ਨਾਲ ਬਾਈ ਧਾਰ ਦੇ ਰਾਜਿਆਂ ਨਾਲ ਗੁਰੂ ਗੋਬਿੰਦ ਸਿੰਘ ਨੂੰ ਸੋਲਾ ਕਰ ਲੈਣੀ ਚਾਹੀਦੀ ਹੈ ਨਹੀਂ ਤੇ ਕੱਲ ਨੂੰ ਨੁਕਸਾਨ ਬੜਾ ਹੋਵੇਗਾ ਚਲੋ ਸਿੰਘੋ ਮੈਂ ਸਮਝਦਾ ਹਾਂ ਵੀ ਮੈਨੂੰ ਤੇ ਹਾਥੀ ਨੇ ਮਾਰ ਦੇਣਾ ਹੈ ਕਿਲੇ ਤੋਂ ਬਾਹਰ ਤੇ ਜਦੋਂ ਮੈਨੂੰ ਮਾਰਤਾ ਕਿਲੇ ਦਾ ਦਰਵਾਜ਼ਾ ਉਹਨੇ ਭੰਨਤਾ ਤੇ ਖੈਰ ਤੁਹਾਡੀ ਵੀ ਨਹੀਂ ਗੁਰੂ ਗੋਬਿੰਦ ਸਿੰਘ ਨੂੰ ਸਮਝਾਓ ਹਜੇ ਵੀ ਰਾਜੀ ਨਵਾ ਕਰ ਲਵੇ ਦਿੱਲੀ ਦੇ ਦਰਬਾਰ ਅੱਗੇ ਝੁਕ ਜਾਵੇ ਹੁਣ ਸਿੰਘ ਭਾਵਨਾ ਵਾਲੇ ਨੇ ਉਹ ਕਹਿੰਦੇ ਬਾਬਾ ਦੁਨੀ ਚੰਦ ਕਿਉਂ ਡਰਦਾ ਹੈ ਕਰਨ ਕ੍ਰਾਵਨ ਹਾਰ ਤੇ ਗੁਰੂ ਗੋਬਿੰਦ ਸਿੰਘ ਨੇ ਤੂੰ ਥੋੜੀ ਕੁਝ ਕਰਨਾ ਹੈ ਉਹਦੇ ਥਾਪੜੇ ਨੇ ਤੈਨੂੰ ਆਖੀ ਨਾਲ ਲੜਾਉਣਾ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜੋ ਜਨ ਪੀਰ ਨਿਵਾਜਿਆ ਤਿੰਨਾ ਅੰਚਨਾ ਲਾਗ ਜਿਹੜੇ ਪੀਰ ਦੇ ਗੁਰੂ ਪਰਮੇਸ਼ਰ ਦੇ ਨਿਵਾਜੇ ਨੇ ਆਂਚ ਨਹੀਂ ਆਉਣ ਦਿੰਦਾ ਉਹਨਾਂ ਨੂੰ ਰੱਖ ਲੈਂਦਾ ਫਾਰਸੀ ਦਾ ਬੋਲ ਹੈ ਕਲਗੀਧਰ ਪਾਤਸ਼ਾਹ ਦਾ ਖਸੰਗ ਦੁਸ਼ਮਣੀ ਗਰ ਹਜ਼ਾਰ ਅਬੁਰਦ ਨਾ ਇਕ ਮੂਏ ਊਰਾ ਆਜ਼ਾਰ ਅਬੁਰਦ ਚਾਹੇ ਸਾਰੀ ਦੁਨੀਆ ਦੁਸ਼ਮਣ ਹੋ ਜਾਵੇ ਜੇ ਖਛਮ ਦਾ ਸਿਰ ਤੇ ਹੱਥ ਹੈ ਗੁਰੂ ਪਰਮੇਸ਼ਰ ਦਾ ਸਿਰ ਤੇ ਹੱਥ ਹੈ ਤੇ ਵਾਲ ਨਹੀਂ ਮੰਗਾਉਣ ਦਿੰਦਾ ਤਤੀ ਵਾ ਨਹੀਂ ਲੱਗਣ ਦਿੰਦਾ ਹੱਥ ਚਾਹੀਦਾ ਓਦਾ ਉਹ ਦੁਨੀ ਚਾਹਦਾ ਦਿਲ ਨਾ ਬਜਾ ਮੁਕਾਬਲਾ ਨਹੀਂ ਸੀ ਕਰਨਾ ਚਾਹਦਾ ਪੈ ਪੀਤ ਹੋਇਆ ਕਾਇਰਾ ਵਾਂਗੂ ਦੌੜਨ ਦਾ ਯਤਨ ਕੀਤਾ ਮੋਟਾ ਰੱਸਾ ਮੰਗਾ ਲਿਆ ਹੁਣ ਪਲਿਆ ਬੜਾ ਸੀ ਟੋਕਰਾ ਰੋਟੀਆਂ ਦਾ ਖਾਂਦਾ ਸੀ ਲੰਗਰ ਚ ਕਈ ਮੇਰੀ ਤਾਨ ਦੀ ਖਰਾਕ ਲੈਣ ਆਉਂਦੇ ਨੇ ਗੁਰੂ ਘਰ ਮੰਨ ਦੀ ਖੁਰਾਕ ਨਹੀਂ ਲੈਂਦੇ ਦੋਨੋਂ ਪੱਖੀ ਨੇ ਪਹਿਲੇ ਪੰਗਤ ਬਾਛੇ ਸੰਗਤ ਲੰਗਰ ਚੋਂ ਲੈੜ ਕੇ ਆਓ ਗੁਰਦਾਰੇ ਫਿਰ ਮੰਦੀ ਖਰਾਕ ਲਓ ਕਥਾ ਕੀਰਤਨ ਕਈ ਲੰਗਰ ਚੋਂ ਹੀ ਮੁੜ ਜਾਂਦੇ ਨੇ ਜਾਂ ਉੱਥੇ ਹੀ ਢੋਲਾ ਕੇ ਸੌਂ ਜਾਂਦੇ ਨੇ ਜਿੰਨਾ ਚਿਰ ਤੇ ਲੰਗਰ ਜੁੜਦਾ ਰਿਹਾ ਦੁਨੀ ਚੰਦ ਬੜਾ ਖੁਸ਼ ਹੈ ਅੱਜ ਸਮਾ ਆਇਆ ਹੈ ਲੋਣ ਖਾਦਾ ਹੈ ਹਲਾਲ ਕਰਨਾ ਹੈ ਰੱਸਾ ਮੰਗਵਾ ਕੇ ਕਹਿੰਦੇ ਕਿਲੇ ਦੀ ਕੰਧ ਟੱਪਣ ਲੱਗਾ ਪਾਰਾ ਸ਼ਰੀਰ ਸੀ ਰੱਸਾ ਟੁੱਟ ਗਿਆ ਮੋਛੇ ਵੱਡੋ ਵੀ ਲੱਤ ਟੁੱਟ ਗਈ ਦਾਗੇ ਹੋਏ ਸੋ ਰਨ ਮਹਿਜੂਜੈ ਬਿਨ ਦਾਗੇ ਪਗ ਜਾਈ ਜਿਨ੍ਹਾਂ ਦੇ ਮਸਤਕ ਤੇ ਨਾਮ ਦਾ ਨਿਸ਼ਾਨ ਪ੍ਰਗਟ ਹੈ ਉਹ ਨਹੀਂ ਦੌੜਦੇ ਜਿਨ੍ਹਾਂ ਦੀ ਭਗਤੀ ਨਹੀਂ ਉਹ ਦੌੜ ਜਾਂਦੇ ਨੇ ਸਾਧੂ ਹੋਏ ਸੋ ਭਗਤ ਪਛਾਨੈ ਹਰ ਲੇਖ ਜਾਨੈ ਭਾਈ ਨਾਮ ਜਪਣ ਵਾਲੇ ਖਜਾਨੇ ਚ ਪ੍ਰਵਾਨ ਹੁੰਦੇ ਨੇ ਜਿਹੜੇ ਦੌੜ ਜਾਂਦੇ ਪ੍ਰਵਾਨਗੀ ਨਹੀਂ ਮਿਲਦੀ ਚਲੋ ਯਾਰਾ ਨੇ ਔਖੇ ਸੌਖੇ ਹੋ ਕੇ ਚੁਕਿਆ ਜਦਾਂ ਮੋਰੀ ਢੋਈ ਦੀ ਆ ਚੁੱਕ ਕੇ ਲੈ ਗਏ ਅਮਰਸਾਰੇ ਦੇ ਪਿੰਡਾ ਮੰਜੇ ਤੇ ਪਿਆ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਿੱਖ ਕਹਿੰਦੇ ਨਹੀਂ ਤੁਹਾਡਾ ਹਾਥੀ ਭੱਜ ਗਿਆ ਹੈ ਹੁਣ ਮੁਕਾਬਲਾ ਕੌਣ ਕਰੇਗਾ ਮੌਤ ਤੋਂ ਡਰਦਾ ਦੌੜਿਆ ਹੈ ਪਰ ਕਲਗੀ ਤਖਤ ਤੇ ਤਿੰਨਾਂ ਲੋਕਾਂ ਦੇ ਖਸਮ ਨੇ ਗੜੂਏ ਚੋਂ ਬੋਲ ਨਿਕਲੇ ਦਸਮ ਬਾਣੀ ਐ ਜੋ ਕਹੂੰ ਕਾਲ ਤੇ ਭਾਜ ਕੇ ਮਾਚੀਅਤ ਤੋ ਕਿਹੇ ਕੁੰਟ ਕਹੋਂ ਭਜ ਜਈਐ ਜੇ ਕੋਈ ਆਖੇ ਵੀ ਕਾਲ ਤੋਂ ਮੌਤ ਤੋਂ ਭੱਜ ਕੇ ਬਚਾ ਹੋ ਸਕਦਾ ਕਹਿੰਦੇ ਭਜੋ ਕਿਥੇ ਭਜਦੇ ਹੋ ਆਪਾਂ ਨੂੰ ਕੀ ਲੱਗਦਾ ਵੀ ਇੰਡੀਆ ਛੱਡ ਕੇ ਅਮਰੀਕਾ ਜਾਓ ਮਲੇਸ਼ੀਆ ਚਾ ਕੈਨੇਡਾ ਜਾਓ ਮੌਤ ਨਹੀਂ ਆਵੇਗੀ ਜਿੱਥੇ ਦੌੜੋਗੇ ਕਹਿੰਦੇ ਪਹਿਲਾ ਅਗੇ ਘਲੋਤੀ ਐ দৌড় কhende দুনি চাঁদ কিছে দৌড়ਦਾ এ আগে হু কাল ਧਰੇ ਅਸਗੱਜਤ ਸ਼ਾਜਤ ਹੈ ਜਿਹ ਤੇ ਨਸ ਆਇਆ ਜਿਵੇਂ ਬੱਦਲ ਗੱਜਦਾ ਹੈ ਮੌਤ ਅੱਗੇ ਗੱਜਦੀ ਹੋਈ ਦਿਖੇਗੀ ਐਸੇ ਨਾ ਕਹਿ ਗयो ਕੋਈ ਸੋਦਾਵ ਰੇ 라হে উপავ ਸੁਖਾਵ بچাই ਜਾਤੇ ਨਾ ਛੁੱਟਿਆ ਮੂੜ ਕਹੂੰ ਹਸਤਾ ਕੀ ਕਿਉ ਨਾ ਸਰਣਾਗਤ ਜਈਐ ਕਹਿੰਦੇ ਕੋਈ ਵੀ ਦਾ ਤੈਰਾ ਨਹੀਂ ਚਲਣਾ ਮੌਤੇ ਅਗੇ ਰਾਜਾ ਹੈ ਤੇਰੀ ਡਾਂਗ ਦਾ ਡਰ ਨਹੀਂ ਹੈ ਮੌਤ ਨੂੰ ਗਰੀਬ ਹੈ ਤੇਰੇ ਤਰਲੇ ਕਰਕੇ ਮੌਤ ਨਹੀਂ ਛੱਡੇਗੀ ਵੀ ਤਰਸ ਖਾ ਜਾਵੇ ਕਾਲ ਦੇ ਤੇ ਚਰਨੀ ਪੜਨੇ ਪੈਂਦੇ ਨੇ ਉਹ ਕਿਸੇ ਨੂੰ ਨਹੀਂ ਛੱਡਦਾ ਹਰੇ ਗੜੂਏ ਚੋਂ ਬੋਲ ਨਿਕਲੇ ਇੱਕ ਸੁਣਿਆ ਆ ਗਿਆ ਮਹਾਰਾਜ ਧੁਨੀ ਚੰਦ ਮੰਜੇ ਤੇ ਪਿਆਸੀ ਕਹਿੰਦੇ ਸੱਪ ਨੇ ਡੱਸ ਲਿਆ। ਵਿਸ਼ੇਨ ਕੋਈ ਸੀ ਕਲਗੀ ਧਰਦੀ ਪੁਇਖਵਾੜੀ ਮਾਰਿਆ ਗਿਆ ਦੁਨੀ ਚੰਦਾ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜੋ ਬੋਲੇ ਪੂਰਾ ਸਤਿਗੁਰੂ ਸੋ ਪਰਮੇਸ਼ਰ ਸੁਣਿਆ ਸੋਈ ਵਰਤਿਆ ਜਗਤ ਮਹਿ ਘਟ ਘਟ ਮੁਖ ਬਣਿਆ ਜੋ ਗੁਰੂ ਕਹਿੰਦਾ ਓਹੀ ਦੁਨੀਆ ਤੇ ਹੁੰਦਾ ਹੈ। ਹੀ ਇਸ ਦਾ ਡੂਰ ਹੀ ਇਸ ਦਾ ਕ੍ਰੀਏਟਰ ਜੋ ਚਾਹੇ ਕਰ ਸਕਦੇ ਨੇ। ਇੱਕ ਗੱਲ ਹੋਰ ਹੈ ਦੁਨੀ ਚੰਦ ਦਾ ਗੁਣਾ ਉਹਦੇ ਪੋਤੇ ਭਾਈ ਸਰੂਪ ਸਿੰਘ ਦੇ ਭਾਈ ਨੂਬ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਵਿੱਚ ਆ ਕੇ ਬਖਸ਼ਾਇਆ ਸੀ ਬਖਸ਼ਵੀ ਦਿੰਦੇ ਨੇ ਗੁਰਦੇ ਬਾਣੀ ਕਹਿੰਦੀ ਹੈ ਗੁਰ ਸਰਣਾਈ ਭਜ ਪਏ ਬਖਸ਼ੇ ਬਖਸਣ ਹਾਰ ਉਹ ਦਰ ਤੇ ਆਇਆ ਨੂੰ ਬਖਸ਼ ਦਿੰਦਾ ਹੈ ਕਵੀ ਰਾਜ ਸੰਤੋਖ ਸਿੰਘ ਕਹਿੰਦੇ ਸਭ ਸਿੰਗਣ ਤਬ ਅਰਜ਼ ਗੁਜ਼ਾਰੀ ਪ੍ਰਭ ਜੀ ਕੁੰਚਰ ਕੇਰ ਚਿੰਗਾਰੀ ਵਤ ਬਾਰਣੀ ਤੇ ਸੋ ਲਹੀਤ ਇਸ ਉਪਾਏ ਕਰਬਤ ਚਹਇਤ ਮਹਾਰਾਜ ਹਾਥੀ ਕਿਲੇ ਵੱਲ ਚੰਗਾੜਦਾ ਆ ਰਿਹਾ ਹੈ ਅਗਲੇ ਦਿਨ ਦੀ ਬਾਤ ਹੈ ਸ਼ਰਾਬ ਪਿਆ ਕੇ ਮਸਤ ਕੀਤਾ ਹੋਇਆ ਹੈ ਪਿੱਛੇ ਹਜ਼ਾਰਾਂ ਫੌਜਾਂ ਚੜੀਆਂ ਆ ਰਹੀਆਂ ਨੇ ਦਰਵਾਜ਼ਾ ਟੁੱਟਦੇ ਆਂ ਕਮਸ਼ਾਨ ਮੱਚੇਗਾ ਸਾਡੀ ਗਿਣਤੀ ਥੋੜੀ ਹੈ ਬਚਾਅ ਕਰਨਾ ਮੁਸ਼ਕਲ ਹੋ ਜਾਵੇਗਾ ਹੁਣ ਹਥੀ ਨਾ ਕੌਣ ਲੜੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾ ਐਦਾਂ ਸਜੇ ਨੇ ਜਿਦਾਂ ਗੁਰੂ ਗ੍ਰੰਥ ਸਾਹਿਬ ਤਖਤ ਤੇ ਸਜੇ ਨੇ ਸੁਨਹਿਰੀ ਤਖਤ ਹੈ ਗਾੜੀਵ ਸੂਰਮੇ ਦਰਬਾਰ ਵਿੱਚ ਮਜਲਿਸ ਵਿੱਚ ਬੈਠੇ ਹੋਏ ਨੇ ਗੁਰਪ੍ਰਤਾਕ ਸੂਰਜ ਗ੍ਰੰਥ ਦੇ ਬੋਲ ਨੇ ਤੈਨੂੰ ਮਚਾਰ ਏਕ ਹੈ ਬਚਤਰ ਸਿੰਘ ਸੂਰਮਾ ਬਲੀ ਬੁਲੰਦ ਬਾਹੂ ਦੰਡ ਛਤਰ ਤੇ ਗਰੂਰ ਮਾ ਕਹਿੰਦੇ ਬੜਾ ਬਲੀ ਬੜਾ ਬਲਵਾਨ ਤਕੜੇ ਮੁਸ਼ਾਇਰੇ ਲਾਲ ਅੱਖਾਂ ਸੋਹਣਾ ਤਿੱਖਾ ਦਾੜਾ ਭਾਈ ਮਨੀ ਸਿੰਘ ਦਾ ਫਰਜ਼ੰਦ ਸੁਪੁੱਤਰ ਬਾਬਾ ਬਚਿੱਤਰ ਸਿੰਘ ਛਤਰੂਆਂ ਦੇ ਗਰੂਰ ਨੂੰ ਤੋੜ ਕੇ ਸੁਟਣ ਵਾਲਾ ਦਰਬਾਰ ਵਿੱਚ ਬੈਠਾ ਸੀ ਕਲਗੀਧਰ ਪਾਤਸ਼ਾਹ ਦੇ ਨਾਲ ਨਾ 25 ਅੰਗ ਰਖੇਕ ਹੋਇਆ ਕਰਦੇ ਸਨ ਕਿਲੇ ਵਿੱਚ ਸ਼੍ਰੀ ਗੁਰ ਪ੍ਰਯੰਕ ਨਿਸਕੇ ਵਿੱਚ ਸਦੀਵ ਹੀ ਹੋਵਹ ਸੁਚੇਤ ਰਖਵਾਰ ਥਿਤ ਥੀਵਹੀ ਉਹ 25 ਯੋਧੇ ਸਦਾ ਹੀ ਗੁਰਾਂ ਦੇ ਪਾਸ ਰਹਿੰਦੇ ਸਨ ਜਦੋਂ ਕਿਦਰੇ ਗੁਰਾਂ ਨੇ ਕੱਲਿਆਂ ਵਿਸ਼ਰਾਮ ਲੈਣਾ ਉਹਨਾਂ 25 ਸੂਰਮਿਆਂ ਚੋਂ ਇੱਕ ਬਾਹੂਬਲੀ ਅੰਗ ਰਖੇਕ ਭਾਈ ਬਚਤਰ ਸਿੰਘ ਸੀ ਇਹ ਸਾਰਿਆਂ ਦੀ ਭਾਵਨਾ ਐਸੀ ਸੀ ਸਤਿਗੁਰੇ ਆਗੇ ਸੀਸ ਪੇਟਦੇ ਹਾਂ ਜੇ ਸਤਿਗੁਰ ਸੱਚ ਹੈ ਭਾਵੈ ਆਪੇ ਦਇਆ ਕਰੋ ਪ੍ਰਭਾ ਦਾਤੇ ਨਾਨਕ ਅੰਕ ਸੁਮਾਵੈ ਸਿਰ ਦੇਣ ਲਈ ਤਿਆਰ ਰਹਿੰਦੇ ਸਨ ਗੁਰਦੇਵ ਗਰਜੇ ਨੇ ਕਹਿੰਦੇ ਕੀ ਹੋਇਆ ਜੇ ਹਾਥੀ ਸਾਡਾ ਦੌੜ ਗਿਆ ਹੈ ਹੁਣ ਮਾਈ ਧਾਰੀ ਰਾਜਿਆਂ ਦੇ ਮਸਤ ਹਾਥੀ ਦੇ ਨਾਲ ਸਾਡਾ ਸ਼ੇਰ ਬਚਿੱਤਰ ਸਿੰਘ ਲੜੇਗਾ ਦੇ ਕਿਉਂ ਭਾਈ ਬਚਿੱਤਰ ਸਿੰਘਾਂ ਲੜੇਗਾ ਕਹਿੰਦਾ ਮਹਾਰਾਜ ਹਾਥੀ ਨਾਲ ਕਿਤੇ ਲੜਿਆ ਜਾ ਸਕਦਾ ਉਹ ਵੀ ਮਸਤ ਹਾਥੀ ਬੰਦਾ ਕਿੱਥੇ ਜਿੱਤ ਸਕਦਾ ਹੈ ਗੁਰਦੇਵ ਕਹਿੰਦੇ ਚਾਹੁੰਦਾ ਕੀ ਹੈ ਉਹਦੇ ਗੜੂਏ ਦੇ ਬੋਲ ਨੇ ਕਬੀਰ ਰਾਜ ਸੰਤੋਖ ਸਿੰਘ ਲਿਖਦੇ ਨੇ ਕਹਿੰਦੇ ਭਾਈ ਬਚਿੱਤਰ ਸਿੰਘ ਗਰਜਿਆ ਹੈ ਮਹ ਮਹ ਇਹ ਹਾਥੀ ਕਿਆ ਬੱਪਰੋ ਜੋ ਅਰ ਸਕੈ ਅਗਾਰੀ ਸੁਨਿਓ ਸੁਰਗ ਮੇ ਇਕ ਇਰਾਵਤ ਤਿਸ ਕੋ ਲੈ ਹੂੰ ਮਾਰੀ ਕਹਿੰਦੇ ਮਹਾਰਾਜ ਤੁਹਾਡਾ ਥਾਪੜਾ ਹੋਵੇ ਇਹ ਬਾਈ ਧਾਰੀਆਂ ਦਾ ਹਾਥੀ ਤੇ ਕੀ ਕੇਸਰੀ ਚੰਦ ਜਸਵਾਲੀਏ ਦਾ ਹਾਥੀ ਤੇ ਕੀ ਇੰਦਰ ਦੇਵਤੇ ਦਾ ਇਰਾਵਤ ਹਾਥੀ ਮਾਰ ਕੇ ਚਰਨਾ ਚ ਛੁੱਟ ਦਵਾ ਤੇ ਜੇ ਥਾਪੜਾ ਨਹੀਂ ਤੇ ਫੇਰਾ ਕੀ ਨਹੀਂ ਦੇ ਮਰਨਾ ਮੇਰੇ ਕੋਲੋਂ ਇਹ ਆ ਭਾਵਨਾ ਸਿੱਖਦੀ ਜੋ ਕਰਨਾ ਹੈ ਗੁਰੂ ਨੇ ਕਰਨਾ ਹੈ ਥਾਪੜਾ ਲੈ ਲਿਆ ਬਾਪੂ ਕੋਲੋਂ ਗੁਰਦੇਵ ਨੇ ਆਪਣੀ ਵਰਸ਼ੀ ਨੇਜਾ नागਣੀ ਸੱਪ ਵਰਗੀ ਵਾਲਖੰਦੀ ਬਖਸ਼ੀ ਕਿਸ ਗੱਟ ਸਹਬ ਉਹ नागਣੀ ਪਈ ਹੈ ਜਿੰਨੇ ਦਰਸ਼ਨ ਕਰਨੇ ਹੋ ਬਾਬਾ ਬਚਿੱਤਰ ਸਿੰਘ ਨੂੰ ਥਾਪੜਾ ਦਿੱਤਾ ਹੈ ਮੌਤ ਦਾ ਭੈ ਮਿਟ ਗਿਆ ਜਿਨ ਗੁਰ ਸੇਵਿਆ ਤਿਸ ਭਉ ਨ ਬਿਆਪੈ ਜਿਨ ਗੁਰ ਸੇਵਿਆ ਤਿਸ ਦੁੱਖ ਨ ਸੰਤਾਪੈ ਜਿਨ੍ਹਾਂ ਨੇ ਗੁਰੂ ਦੀ ਸੇਵਾ ਕੀਤੀ ਉਹਨਾਂ ਦੀ ਖਲੜੀ ਵਿੱਚ ਡਰ ਨਹੀਂ ਰਹਿੰਦਾ ਉਹਨਾਂ ਨੂੰ ਭੈ ਨਹੀਂ ਰਹਿੰਦਾ ਦੇ ਆਰ ਨਾਟ ਅਫਲਿਕਟਿਡ ਵਿਦ ਫੀਅ ਰੰਚਕਾ ਮਾਤਰ ਵੀ ਖੋਫ ਨਹੀਂ ਰਹਿੰਦਾ ਖਲੜੀ ਚ ਕਹਿੰਦੇ ਘੋੜੇ ਤੇ ਚੜਿਆ ਬਾਬਾ ਬਚਤਰ ਸਿੰਘ ਨਿਕਲਿਆ ਕਿਲੇ ਤੋਂ ਬਾਹਰ ਤੇ ਸਾਹਮਣੇ ਹਾਥੀ ਆਉਂਦਾ ਹੈ ਚੰਗਾੜ ਦਾ ਕੀ ਵੇਂਦੇ ਨੇ ਸਨਾਹ ਨਾਲ ਸੱਜਿਆ ਹੈ ਹਾਥੀ ਜਿਵੇਂ ਸੂਰਮੇ ਲੋਹੇ ਦੀ ਪੋਸ਼ਾਕ ਪਾਉਂਦੇ ਨੇ ਨਾ ਜੰਗ 'ਚ ਵੀ ਸ਼ਸਤਰ ਨਾ ਵਿਨੇ ਹਾਥੀ ਤੇ ਸਨਾਹ ਪਾਈ ਹੋਈ ਹੈ ਲੋਹੇ ਦਾ ਪੋਸ਼ਾਕਾ ਹੈ ਪੂਛ ਦੇ ਨਾਲ ਹਥਿਆਰ ਬੰਨੇ ਨੇ ਸੁੰਡ ਦੇ ਨਾਲ ਤਲਵਾਰਾਂ ਬੰਨੀਆਂ ਹੋਈਆਂ ਨੇ ਤੇ ਮਸਤਕ ਦੇ ਉੱਤੇ ਤਵੇ ਬੰਨੇ ਨੇ ਲੋਹੇ ਦੇ ਮੋਟੇ ਵੀ ਇੱਥੇ ਨਾ ਕੋਈ ਵਾਰ ਹੋ ਜਾਵੇ ਕਿ ਜਦੋਂ ਕੁੰਡਾ ਮਾਰੀ ਦਾ ਮਸਤਕ ਤੇ ਹੀ ਮਾਰਦਾ ਨਾ ਮੁਹਾਵਤਾ ਸੀ ਨੂੰ ਕਾਬੂ ਕਰਨ ਲਈ ਇਹ ਵੀਕ ਹੁੰਦਾ ਆ ਉਹਦਾ ਮੱਥਾ ਉਥੇ ਦਵੇ ਬੰਨੇ ਹੋਏ ਨੇ ਵਚਤਰ ਸਿੰਘ ਰਿਧੇ ਵਿਚਾਰਿਓ ਇਹੇ ਅਵਸਰ ਅਬ ਮੇਰਾ ਹਤੋਂ ਮਤੰਗ ਅਬ ਮੈਂ ਵਰਸ਼ਾ ਹਤੋਂ ਮਤੰਗ ਅੰਗ ਮੈਂ ਵਰਸ਼ਾ ਕਰਕੇ ਓਜ ਕਨੇਰਾ ਕਹਿੰਦੇ ਹੁਣ ਮੇਰੀ ਵਾਰੀ ਐ ਵਡਿਆਈ ਖਟਨ ਦੀ ਕਰਮ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰਵਾਉਣਾ ਐ ਤੇ ਜਾਇਜਾ ਕਰ ਮੇਰੀ ਕਰੇਗੀ ਦੁਨੀਆ ਕਹਿੰਦੇ ਤਿਆਰੀ ਕਰ ਲਈ ਸੂਰੇ ਨੇ ਕਵੀ ਰਾਜ ਸੰਤੋਖ ਸਿੰਘ ਐਸੀ ਲਿਖਤ ਲਿਖਦੇ ਨੇ ਕਈ ਵਾਰ ਲੱਗਦਾ ਜਿਵੇਂ ਆਪਾਂ ਮੈਦਾਨੇ ਜੰਗ ਵਿੱਚ ਸਾਵੇਂ ਖਲੋਤੇ ਹੁੰਨੇ ਭਾਈ ਬਚਿੱਤਰ ਸਿੰਘ ਤੇ ਚਰਮਤ ਓਠਣਾ ਲਾਲ ਬਿਲੋਚਨ ਫਰਕਤ ਮੂਸ਼ ਉਠਾਈ ਪ੍ਰੇ ਕੁਟੀ ਚੜੀ ਕੁਟਿਲ ਮੁਖ ਲਾਲੀ ਸਮਸ ਮਹਾ ਸ਼ਬ ਸ਼ਾਈ ਕਹਿੰਦੇ ਨੇ ਭਾਈ ਬਚਿੱਤਰ ਸਿੰਘ ਨੇ ਬੁੱਲ ਚੱਬੇ ਨੇ ਆਪਣੇ ਅੱਖਾਂ ਲਹੂ ਵਰਗੀਆਂ ਲਾਲ ਹੋ ਗਈਆਂ ਡੌਲੇ ਫਰਕਣ ਲੱਗੇ ਨੇ ਪਰਵੱਟੇ ਤਲਵਾਰ ਦੀ ਨਿਆਈ ਕਸੇ ਗਏ ਨੇ ਸਮਸ ਦੇਖੀ ਦਾੜੀ ਚਿਹਰੇ ਤੇ ਬਹੁਤ ਪਰਫੁੱਲਤ ਪਈ ਜਾਪਦੀ ਐ ਪਗ ਕੋ ਵੱਲ ਰਕਾਬ ਪਰ ਕਰਕੈ ਉਸ਼ਰਿਓ ਆਸਨ ਛੋਰਾ ਸਭ ਸਰੀਰ ਸੋ ਉਹ ਸੰਬਰ ਕੈ ਹਾਏ ਫਾਂਦੇਓ ਗਜ ਓਰਾ ਉਹ ਰਕਾਬਾ ਹੁੰਦੀਆਂ ਨਾ ਜਿਨ੍ਹਾਂ ਚ ਪੈਰ ੜਾਈਦੇ ਨੇ ਖਲੋ ਗਿਆ ਐ ਭਾਈ ਬਚਤਰ ਸਿੰਘ ਨਜ਼ੀਨ ਛੱਡ ਦਿੱਤੀ ਕਾਠੀ ਛੱਡ ਦਿੱਤੀ ਉੱਚਾ ਹੋ ਗਿਆ ਤੇ ਕਹਿੰਦੇ ਸਾਰਾ ਓਜ ਲਾ ਕੇ ਹਾਥੀ ਵੱਲ ਨੂੰ ਘੋੜਾ ਦੌੜਾ ਦਿੱਤਾ ਸੈਫ ਬਚਾਏ ਚਲਾਏ ਸੋ ਵਰਸ਼ਾ ਤਵਾ ਫੁਲਾਦੀ ਫੋਰਾ ਤਸਿਓ ਜਾਏ ਰਾਜ ਮਸਤਕ ਮੇ ਜਬ ਪੁਨ ਕਰ ਯੁਗ ਕਰ ਜੋਰਾ ਕਹਿੰਦੇ ਜਦੋਂ ਹਾਥੀ ਦੇ ਨਜ਼ਦੀਕ ਪਹੁੰਚਿਆ ਤੇ ਹਾਥੀ ਨੇ ਸੈਫ ਚਲਾ ਦਿੱਤੀ ਸੁੰਡ ਨਾਲ ਬੰਨੀ ਹੋਈ ਉਹ ਤਲਵਾਰ ਚੱਲ ਗਈ ਕਹਿੰਦੇ ਨੀਵੀਂ ਪਾ ਗਿਆ ਬਚਤਰ ਸਿੰਘ ਤਲਵਾਰ ਦਾ ਵਾਰ ਬਚਾ ਲਿਆ ਦੋਹਾਂ ਹੱਥਾਂ ਦੇ ਨਾਲ 나ਗਣੀ ਕੱਸ ਲਈ ਛੱਡ ਕੇ ਜੋਦੇ ਨੇ ਲਗਾਮ ਕਹਿੰਦੇ ਮਸਤਕ ਵੱਲ ਨੂੰ ਚਲਾ ਦਿੱਤੀ ਕਰਿਓ ਤਸਾਵਨ ਪਰਵੇਸਿਓ ਐਸੇ ਉਪਮਾ ਕਹੋ ਬਨਾਈਂ ਕਰੋਚ ਸੈ ਲੋ ਮੈਂ ਜਨ ਸ਼ਿਵ ਨੰਦਨ ਬਰਸ਼ੀ ਮਾਰਤ ਸਾਈਂ ਮਹਾ ਭਾਰਤ ਵਿੱਚ ਇੱਕ ਕਥਾ ਹੁੰਦੀ ਹੈ ਇੱਕ ਕਰੋੰਚ दैਤ ਹੋਇਆ ਹੈ ਬੜਾ ਹੰਕਾਰਿਆ ਸੀ ਲੋਕਾਂ ਨੂੰ ਡਰੜਦਾ ਸੀ ਪੱਥਰ ਵਰਗੀ ਕਠੋਰ ਇਹਦੀ ਛਾਤੀ ਹੈ ਕਹਿੰਦੇ ਸ਼ਿਵਨੰਦਨ ਰਾਤ ਕਿਨੇ ਕਰੋੰਚ दैਤ ਦੀ ਛਾਤੀ ਵਿੱਚ ਮਾਰ ਕੇ ਵਰਸ਼ਾ ਵੇਨ ਸੁਟਿਆ ਸੀ ਕਹਿੰਦੇ ਜਿਵੇਂ ਕਰੋੰਚ दैਤ ਸ਼ਿਵਨੰਦਨ ਨੇ ਵਿੰਨਿਆ ਹੋਵੇ ਜਿਵੇਂ ਛੁਰੀ ਕਿਦਰੇ ਮੱਖਣ ਨੂੰ ਚੀਰਦੀ ਹੋਵੇ ਜਿਵੇਂ ਤਾਰ ਸਾਬਣ ਨੂੰ ચીਰ ਜਾਂਦੀ ਹੈ ਜਿਵੇਂ ਆਂਦੇ ਨੇ ਕੋਈ ਲੱਕੜਹਾਰਾ 모ਸ਼ੇ ਵੱਢ ਕਰ ਦਿੰਦਾ ਹੈ ਲੱਕੜ ਨੂੰ ਬਾਬਾ ਬਚੱਤਰ ਸਿੰਘ ਦੀ 나ਗਣੀ ਨੇ ਤਵੇ ચીਰ ਦਿੱਤੇ ਹਾਥੀ ਦੇ ਮਸਤਕ ਵਿੱਚ ਵੱਜੀ ਲਹੂ ਦਾ ਫੁਵਾਰਾ ਛੁੱਟਿਆ ਹੈ ਜਿਹੜਾ ਹਾਥੀ ਸਿੱਖਾਂ ਨੂੰ ਮਿਟਾਉਣ ਆਇਆ ਸੀ ਉਹੀ ਮੁਗਲਿਆ ਸਲਤਨਤ ਬਾਈ ਧਾਰ ਦੇ ਰਾਜਿਆਂ ਦੀ ਫੌਜ ਦਾ ਵਿਨਾਸ਼ ਕਰ ਗਿਆ ਪਿੱਛੇ ਨੂੰ ਦੌੜਿਆ ਹਜ਼ਾਰਾਂ ਫੌਜਾਂ ਕਦਮਾਂ ਤਲੇ ਲਟਾੜ ਦਿੱਤੀਆਂ ਤੇ ਬਾਬਾ ਬਚਿੱਤਰ ਸਿੰਘ ਦੀ ਹਸਤੀ ਬੁਲੰਦ ਹੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਗਿਆ ਮੈਦਾਨੇ ਜੱਗ ਨੂੰ ਮਾਰ ਕੇ ਬਾਪੂ ਨੇ ਲਾ ਕੇ ਸ਼ਾਤੀ ਨਾਲ ਬਖਸ਼ਿਸ਼ ਕਰਦੇ ਹੋਏ ਆਖਿਆ ਸੀ ਦੁਨੀ ਚੰਦਾ ਵਡਿਆਈ ਤੇ ਗੁਰੂ ਨੇ ਬਖਸ਼ਣੀ ਸੀ ਤੂੰ ਗਾਇਰ ਨਿਕਲਿਆ ਆ ਵੇਖ ਸਾਡੇ ਬਚਿੱਤਰ ਸਿੰਘ ਨੇ ਹਾਥੀ ਦਰੜ ਕੇ ਸੁੱਟ ਦਿੱਤਾ ਇਹ ਹੈ ਗੁਰੂ ਦੇ ਥਾਪੜੇ ਦਾ ਬਾਲ ਇਹ ਗੁਰੂ ਦੇ ਥਾਪੜੇ ਦੀ ਅਜ਼ਮਤ ਇਹਨੂੰ ਪਈ ਨੰਦ ਲਾਲ ਬਿਆਨ ਕਰਦੇ ਨੇ ਜੋ ਅੱਖਾਂ ਨਾਲ ਵੇਦੇ ਨੇ ਕਮਸਾਨ ਕਹਿੰਦੇ ਸ਼ੇਰਾਨੇ ਅਫਵਾਜ਼ੇ ਮਨਸੂਰ ਅਸ਼ਯਕਾਤਾਜ਼ ਵਾਲਿਵਾਏ ਆਲਮ ਕੁਸ਼ਾਇਸ਼ ਨਸਰਤ ਤਾਰਾਜ਼ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਗੁਰੂ ਗੋਬਿੰਦ ਸਿੰਘ ਦੀ ਖੰਡੇ ਦੀ ਪਾਉਲ ਨੇ ਗੁਲਾਮਾਂ ਨੂੰ ਮਨਸੂਰ ਬਣਾ ਦਿੱਤਾ ਜੰਗ ਜਿੱਤਣ ਵਾਲੇ ਬਣਾ ਦਿੱਤਾ ਮਾਮੂਲੀ ਲੋਕਾਂ ਦੇ ਕੋਲੋਂ ਮੈਦਾਨੇ ਜੰਗ ਨੂੰ ਮਾਰਨ ਵਾਲੀ ਉਹ ਨਦਰੇ ਨਿਆਮਤ ਵਰਸਾ ਦਿੱਤੀ ਗੁਲਾਮ ਲੋਕ ਕੱਖਾਂ ਵਾਂਗੂ ਰੁੱਲਦੇ ਤਖਤਾਂ ਦੇ ਵਾਰਿਸ ਬਣ ਗਏ ਜਦੋਂ ਗੁਰੂ ਗੋਬਿੰਦ ਸਿੰਘ ਦਾ ਲਿਵਾਇ ਝੰਡਾ ਝੂਲਦਾ ਹੈ ਤੇ ਸਮਝ ਪੈਂਦੀ ਹੈ ਇਹਦੀ ਸ਼ਰਨ ਜਾ ਕੇ ਕੋਈ ਵੀ ਜਿਹੜਾ ਹੀਣਾ ਹੈ ਓਟ ਤੋਂ ਨਿਉਟਾ ਹੈ ਨੇ ਤਾਣਾਇਓ ਨੂੰ ਤਾਣ ਮਿਲਦਾ ਏ ਗੁਰੂ ਗੋਬਿੰਦ ਸਿੰਘ ਨਾਲੋਂ ਵੱਡਾ ਅਸਰਾ ਇਸ ਰੂਹੇ ਜ਼ਮੀਨ ਤੇ ਕੋਈ ਦੂਜਾ ਨਹੀਂ ਹੈ ਸਤਿਗੁਰ ਮੇਰਾ ਤਾਣ ਨੇ ਤਾਣ ਸਤਿਗੁਰ ਮੇਰਾ ਘਰ ਦੀ ਮਾਣ ਮਾ ਗੁਰੂ ਇਸ ਪਾਵਰ ਆਫ ਪਾਵਰਲੈਸ ਇਹ ਅਸਮਤਾਨੇ ਗੁਰਾਂ ਦੀ ਇਹ ਬਰਕਤ ਹੈ ਗੁਰਾਂ ਦੀ ਇਹ ਤਾਕਤ ਹੈ ਗੁਰਾਂ ਦੀ ਗੁਰਾਂ ਵਰਗਾ ਨਾ ਕੋਈ ਇਸ ਰੂਹੇ ਜ਼ਮੀਨ ਤੇ ਰਹਿਬਰ ਹੈ ਨਾ ਕੋਈ ਪੈਗੰਬਰ ਹੋ ਸਕਦਾ ਹੈ ਇਹ ਤੇ ਮਨੁੱਖਾ ਜਾਮਾ ਹੈ ਉਹ ਕੀਆ ਕਰਦੇ ਸਨ ਮੈਂ ਤੇ ਤਮਾਸ਼ਾ ਵੇਖਣ ਆਇਆ ਹੈ ਦੁਨੀਆ ਨੂੰ ਤਮਾਸ਼ਾ ਸਮਝਿਆ ਹੈ ਗੁਰਾਂ ਨੇ ਇਹ ਉਹਨਾਂ ਦੀ ਹਸਮਤ ਹੈ ਜੇ ਤਮਾਸ਼ਾ ਨਾ ਸਮਝਿਆ ਹੁੰਦਾ ਇਹ ਤੇ ਸਮਝ ਆਉਂਦੀ ਹੈ ਵੀ ਬਾਬਾ ਜੀਤ ਸਿੰਘ ਦੇ ਪ੍ਰਕਾਸ਼ ਤੇ ਅਨੰਦਿਤ ਨੇ ਤੇ ਜਿੱਦਾਂ ਅੱਖਾਂ ਸਾਵੇਂ ਬਾਬਾ ਜੀਤ ਸਿੰਘ ਸ਼ਹੀਦ ਹੁੰਦੇ ਨੇ ਉਸ ਦਿਨ ਆਨੰਦ ਨਹੀਂ ਸੀ ਹੋਣਾ ਚਾਹੀਦਾ ਉਸ ਦਿਨ ਅਟਾਰੀ ਤੋਂ ਛਾਲ ਮਾਰ ਕੇ ਜਾਨ ਦੇ ਦਿੰਦੇ ਜੇ ਆਮ ਇਨਸਾਨ ਬੇ ਅਟਾਰੀ ਤੇ ਖਲੋਤੇ ਸਨ ਤੇ ਗਰਜ ਕੇ ਇੱਕ ਬਚਨ ਕਹਿ ਰਹੇ ਨੇ ਸ਼ਾਬਾਸ਼ ਪੁੱਤਰ ਖੂਬ ਦਲੇਰੀ ਸੇ ਲੜੇ ਹੋ ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ ਸ਼ਾਬਾਸ਼ ਅਜੀਤ ਸਿੰਘ ਬਾ ਕਮਾਲ ਲੜਿਓ ਲੜਦੇ ਵੀ ਕਿਉਂ ਨਾ ਤੁਹਾਡੀਆਂ ਰਗਾਂ 'ਚ ਕਿਸੇ ਆਮ ਇਨਸਾਨ ਦਾ ਲਹੂ ਨਹੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਲਹੂ ਹੈ ਇਹਨੂੰ ਬਾਣੀ ਕਹਿੰਦੀ ਹੈ ਗੁਰ ਜੈਸਾ ਨਾਹੀ ਕੋ ਦੇਵ ਜਿਸ ਮਸਤਕ ਭਾਗ ਸੋ ਲਾਗਾ ਸੇਵ ਗੁਰੂ ਗੋਬਿੰਦ ਸਿੰਘ ਨਾਲੋਂ ਵੱਧ ਕੇ ਕੋਈ ਨਹੀਂ ਹੈ ਬਾਤਮਾਲ ਅੱਲਾ ਯਾਰ ਖਾਂ ਮੁਸਲਮਾਨ ਨੇ ਵਡਿਆਈ ਲਿਖੀ ਹੋਈ ਹੈ ਆਖਣ ਲੱਗੇ ਐ ਗੁਰੂ ਗੋਬਿੰਦ ਸਿੰਘ ਤੇਰੇ ਵਰਗਾ ਨਾ ਕੋਈ ਹੋਇਆ ਨਾ ਕੋਈ ਇਸ ਰੂਹੇ ਜ਼ਮੀਨ ਤੇ ਹੋ ਸਕਦਾ ਹੈ ਇਨਸਾਫ ਕਰੇ ਗਰ ਇਹ ਜ਼ਮਾਨਾ ਤੋਂ ਯਕੀ ਹੈ कردو کے گرو گویند سنگ کا ثانی نہیں ہے یہ پیار مریدوں سے شفقت بھی کہیں ہے بھگتی میں گرو ورش संसार जमी ہے الفت کے یہ جذبے کہیں دیکھے نہیں ہم نے ہے دیکھنا ایک بات کہیں سنے بھی نہیں ہم نے اے گرو گویند سنگ جے ہر کبی اپنی قلم نو ایمانداری نال چلاویں ਚਾਹੇ ਉਹ Hindu ਹੈ ਸਿੱਖ ਹੈ ਮੁਸਲਮਾਨ ਹੈ ਇਸਾਈ ਹੈ ਉਹਨੂੰ ਕਹਿਣਾ ਪਵੇਗਾ ਕਿਸੇ ਵੀ ਧਰਮ ਵਿੱਚ ਤੇਰੇ ਵਰਗਾ ਪੈਗੰਬਰ ਨਾ ਹੋਇਆ ਹੈ ਤੇ ਨਾ ਹੋ ਸਕਦਾ ਹੈ ਇਹ ਹੈ ਗੁਰੂ ਗੋਬਿੰਦ ਸਿੰਘ ਦਾ ਰਤਬਾ ਆਬ ਦੇ ਭਾਂਡੇ ਤੇ ਸਾਰੇ ਹੀ ਸਲਾਉਂਦੇ ਨੇ ਸਵਾਦ ਉਦੋਂ ਆਉਂਦਾ ਜਦੋਂ ਗੈਰ ਬੰਦਾ ਤੁਹਾਡੇ ਭਾਂਡੇ ਨੂੰ ਸਲਾਵੇ ਇਹ ਗੁਰੂ ਗੋਬਿੰਦ ਸਿੰਘ ਦੀ ਹਸਤੀ ਹੈ ਜਿਹਨੂੰ ਲਾਲਾ ਦੌਲਤਰਾਏ ਵਰਗੇ ਹਿੰਦੂਆਂ ਵੀ ਵਡਿਆਇਆ ਹੈ ਜਿਹਨੂੰ ਅੱਲਾ ਯਾਰ ਖਾਂ ਵਰਗੇ ਮੁਸਲਮਾਨਾ ਨੇ ਸ਼ਾ ਮੁਹੰਮਦ ਲਤੀਫ ਵਰਗੇ ਮੁਸਲਮਾਨਾ ਨੇ ਵੀ ਵਧਾਇਆ ਹੈ ਜਿਹਨੂੰ بڑے بڑے ਗੋਰੇ ਵਿਦਵਾਨਾਂ ਨੇ ਮਕਲਸ ਵਰਗਿਆਂ ਨੇ ਵੀ ਵਧਾਇਆ ਹੈ ਸਿੱਖਾਂ ਤੇ ਵਧਿਆਉਣਾ ਹੀ ਆ ਉਹਦੀ ਵਡਿਆਈ ਅਗੰਮ ਹੈ ਅਸਮਤਾ ਉਹਦੀਆਂ ਬੁਲੰਦ ਨੇ